ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ!
ਬਿਲਾਵਲ ਭੁੱਟੋ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਸ਼ਹਿਬਾਜ਼ ਸ਼ਰੀਫ ਮੁਰਦਾਬਾਦ!
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਕਸ਼ਮੀਰ ਦੇ ਵਿੱਚ ਘਟਨਾ ਹੋਈ ਆ, ਸਾਡਾ ਕਾਰਪੋਰੇਸ਼ਨ ਮੁਲਾਜ਼ਮ ਔਰ ਸੰਤ ਸਮਾਜ ਜਿਹੜਾ ਉਹ ਉਹਦੀ ਨਿੰਦਿਆ ਕਰਦਾ ਵਾ। ਉਹਦੇ ਨਾਲ ਨਾਲ ਜੋ ਸਰਕਾਰ ਫੈਸਲਾ ਲਏਗੀ, ਅਸੀਂ ਜਿਹੜੇ ਉਹ ਡਟ ਕੇ ਸਰਕਾਰ ਦੇ ਨਾਲ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ ਗੱਬਰ ਜੀ, ਕੀ ਕਹਿਣਾ ਚਾਹੁੰਦੇ?
ਅੱਜ ਹਿੰਦੁਸਤਾਨ ਦਾ ਹਰ ਨਾਗਰਿਕ, ਹਰ ਸਿਪਾਹੀ ਪਾਕਿਸਤਾਨ ਦੇ ਖਿਲਾਫ ਖੜਾ ਹੈ, ਕਿਉਂਕਿ ਪਾਕਿਸਤਾਨ ਦੇ ਖਿਲਾਫ 1965, 1971 ਵਾਲੀ ਵੀ ਜਿੱਤ ਹਿੰਦੁਸਤਾਨ ਦੀ ਹੋਈ ਸੀ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ, ਇੱਟ ਦਾ ਜਵਾਬ ਪੱਥਰ ਦਿਓ। ਨਿਰਦੋਸ਼ਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਨਿਰਦੋਸ਼ਾਂ ਨੂੰ ਜਾਨ ਤੋਂ ਹੱਥ ਧੋਣੇ ਪਏ, ਇਹ ਬਹੁਤ ਘਿਰਨਾਯੋਗ ਗੱਲ ਹੈ। ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਸਰਕਾਰ ਨੂੰ ਮਜ਼ਬੂਤ ਕਰੀਏ। ਇਹ ਜੋ ਪਾਕਿਸਤਾਨ ਆ, ਇਹਨੂੰ ਮੂੰਹ ਤੋੜਵਾਂ ਜਵਾਬ ਦੇਈਏ, ਇੱਟ ਦਾ ਜਵਾਬ ਪੱਥਰ ਦੇਵਾਂਗੇ, ਫੇਰ ਹੀ ਉਹਨਾਂ ਨੂੰ ਮੱਤ ਆਉਣੀ ਆ। ਧੰਨਵਾਦ। ਆ ਸਾਰੇ ਹੀ ਕਾਰਪੋਰੇਸ਼ਨ, ਸਾਰਾ ਹੀ ਵਾਲਮੀਕੀ ਭਾਈਚਾਰਾ, ਸਫਾਈ ਮਜ਼ਦੂਰ ਤੇ ਅਤੇ ਸੰਤ ਸਮਾਜ ਇਸ ਗੱਲ ਦੇ ਉੱਤੇ ਬਿਲਕੁਲ ਸਹਿਮਤ ਹੈ ਕਿ ਸਰਕਾਰ ਦੇ ਨਾਲ ਆ, ਇੱਟ ਦਾ ਜਵਾਬ ਪੱਥਰ ਦੇਵਾਂਗੇ। ਧੰਨਵਾਦ।
ਆਪਣਾ ਨਾਮ ਦੱਸ।
ਅੱਜ ਮੈਂ ਸਿੰਦਰ ਟੋਨਾ, ਚੇਅਰਮੈਨ ਸਫਾਈ ਮਜ਼ਦੂਰ ਫੈਡਰੇਸ਼ਨ, ਜਿਹਦੇ ਪੰਜਾਬ ਪ੍ਰਧਾਨ ਸ੍ਰੀ ਵਿਨੋਦ ਬਿੱਟਾ ਜੀ ਆ, ਉਹਨਾਂ ਨੇ ਆਪਣੀ ਸਾਰੀ ਹੀ ਟੀਮ ਦੇ ਨਾਲ, ਚਾਹੇ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ, ਸੁਪਰਵਾਈਜ਼ਰ, ਜਮਾਂਦਾਰ ਔਰ ਜਿੰਨੇ ਮੇਰੇ ਸਫਾਈ ਸੇਵਕ ਭੈਣਾਂ ਭਰਾ ਜਿੰਨੇ ਵੀ ਆ, ਸਾਰੇ ਨੇ ਇਕਮੁੱਠ ਹੋ ਕੇ ਇੱਕੋ ਹੀ ਤਾਲ ਥੱਲੇ ਗੱਲਬਾਤ ਕੀਤੀ ਆ ਕਿ ਜਿਹੜਾ ਇਹ ਵਾਲਾ ਜਵਾਬ ਆ, ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨਿਹੱਥੇ ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ 26 27 ਬੰਦਿਆਂ ਦੀਆਂ, ਉਹਨਾਂ ਵਾਸਤੇ ਇਹ ਅੱਜ ਮੌਨ ਵਰਤ ਰੱਖਿਆ ਗਿਆ ਕਾਰਪੋਰੇਸ਼ਨ ਨਗਰ ਨਿਗਮ ਅੰਮ੍ਰਿਤਸਰ ਦੇ ਦਫ਼ਤਰ ਦੇ ਵਿੱਚ, ਜਿਹਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ, ਹੈਲਥ ਅਫਸਰ ਔਰ ਬਾਕੀ ਬਹੁਤ ਸਾਰੇ ਅਫਸਰ ਜਿਹੜੇ ਉਹਨਾਂ ਨੇ ਸਾਥ ਦਿੱਤਾ ਕਿ ਇਹ ਜਿਹੜਾ ਜਵਾਬ ਆ, ਇਹ ਜਵਾਬ ਜਲਦ ਤੋਂ ਜਲਦ ਨਰਿੰਦਰ ਪ੍ਰਧਾਨ ਮੰਤਰੀ ਜੀ ਨੂੰ ਬੋਲਣਾ ਚਾਹੀਦਾ ਔਰ ਦੇਣਾ ਚਾਹੀਦਾ ਜਵਾਬ, ਤਾਂ ਕਿ ਇਹੋ ਜਿਹੀ ਕੋਈ ਹਰਕਤ ਮਾੜੀ ਨਾ ਕਰੇ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਹਿੰਦੁਸਤਾਨ ਸਰਕਾਰ ਜਿਹੜੀ ਆ, ਪੀਐਮ ਨਰਿੰਦਰ ਮੋਦੀ ਜੀ, ਉਹ ਜਲਦ ਤੋਂ ਜਲਦ ਇਹਦਾ ਜਵਾਬ ਦੇਣ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਹਿੰਦੁਸਤਾਨ ਦਾ ਮੱਥਾ ਲੈਣਾ ਮਾੜਾ ਨਹੀਂ ਹੈਗਾ ਕੋਈ, ਇਹ ਬੜੀ ਵੱਡੀ ਗੱਲ ਆ। ਹਿੰਦੁਸਤਾਨ 65 ਵਿੱਚ ਵੀ ਜਿੱਤਿਆ, 71 ਵਿੱਚ ਵੀ ਜਿੱਤਿਆ ਔਰ ਹੁਣ ਦੀ ਲੜਾਈ ਵਿੱਚ ਵੀ ਜਿੱਤੇਗਾ, ਜਿੱਤ ਪ੍ਰਾਪਤ ਕਰੇਗਾ। ਉਹਦੇ ਨਾਲ ਇੱਕ ਬੇਨਤੀ ਹੋਰ ਆ ਕਿ ਜਿਹੜਾ ਵੀ ਟੂਰਿਸਟ ਜਾਂਦਾ ਵਾ ਕਸ਼ਮੀਰ ਵਿੱਚ ਜਾਂ ਸ੍ਰੀਨਗਰ ਵਿੱਚ, ਉਹ ਇਹ ਨਾ ਗੱਲ ਆਖੇ ਕਿ ਬਹੁਤ ਵਧੀਆ ਸ਼ਹਿਰ ਟੂਰ ਲੱਗ ਰਿਹਾ, ਉਹਨਾਂ ਵਾਸਤੇ ਵੀ ਇਹ ਨਿਖੇਧੀ ਦੀ ਗੱਲ ਆ। ਉਹ ਸਗੋਂ ਜਾ ਕੇ ਆਖਣ ਵੀ ਜਿਹੜੇ ਸਾਡੇ ਭੈਣ ਭਰਾਵਾਂ ਦੀ ਮੌਤ ਹੋਈਆਂ, ਉਹਦੇ ਸੋਗ ਵਿੱਚ ਇੱਥੇ ਟੂਰਿਸਟ ਨਹੀਂ ਆਏਗਾ, ਉਹ ਜਿਹੜਾ ਹੋਰ ਬੰਨੇ ਜਾਏਗਾ, ਜਿਹਦੇ ਨਾਲ ਕਸ਼ਮੀਰ ਸਰਕਾਰ ਨੂੰ ਵੀ ਵਕਤ ਪਿਆ ਔਰ ਫਰਕ ਪਿਆ ਔਰ ਅਗਾਂਹ ਵੀ ਪਵੇਗਾ। ਇਸ ਕਰਕੇ ਇਹਦਾ ਜਵਾਬ ਜਲਦ ਤੋਂ ਜਲਦ ਦਿੱਤਾ ਜਾਵੇ ਤਾਂ ਕਿ ਹਿੰਦੁਸਤਾਨ ਨੂੰ ਠੱਲ ਪਵੇ। ਹਿੰਦੁਸਤਾਨ ਇਹੋ ਆਖੇ ਵੀ ਸਾਡੇ ਮਨਾਂ ਵਿੱਚ ਠੰਡ ਪੈ ਗਈ ਆ। ਇਸ ਕਰਕੇ ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ।
ਅਸੀਂ ਜੋ ਕਸ਼ਮੀਰ ਦੇ ਵਿੱਚ ਹੋਇਆ, ਬੜਾ ਮੰਦਭਾਗੀ ਆ। ਜਿਹੜਾ ਨਿਹੱਥਿਆਂ ਦੇ ਉੱਤੇ ਆਣ ਕੇ ਵਾਰ ਕਰਨਾ, ਇਹ ਕੋਈ ਬੰਦਿਆਂ ਦਾ ਕੰਮ ਨਹੀਂ ਆ। ਇਹ ਪਾਕਿਸਤਾਨ ਦੇ ਖੁਸਰੇ ਆਏ, ਖੁਸਰਿਆਂ ਨੇ ਅੰਨ੍ਹੇਵਾਹ ਗੋਲੀ ਚਲਾਈ, ਸਾਡੇ ਜਿਹੜੇ ਨਿਹੱਥੇ ਮਾਰੇ ਗਏ, ਜਿਹੜੇ ਨਿਹੱਥੇ ਮਾਰੇ ਗਏ। ਅੱਜ ਅਸੀਂ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਨੂੰ ਜਿੰਨੀਆਂ ਦੇ ਵਿੱਚ ਸਾਡੇ ਜਿਹੜੇ ਜੀ ਮਰੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਮੌਨ ਵਰਤ ਰੱਖਿਆ ਗਿਆ ਤੇ ਉਹਦਾ ਪਾਕਿਸਤਾਨ ਦਾ ਮੁਰਦਾਬਾਦ ਕੀਤਾ ਗਿਆ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਸਾੜਿਆ ਗਿਆ। ਅਸੀਂ ਅੱਜ ਸਾਰੇ ਹੀ ਮੁਲਾਜ਼ਮ ਕੀ, ਹਿੰਦੁਸਤਾਨ ਦਾ ਬੱਚਾ ਬੱਚਾ ਅੱਜ ਮੋਦੀ ਸਾਹਿਬ ਦੇ ਨਾਲ ਆ। ਜੋ ਮੋਦੀ ਸਾਹਿਬ ਡਿਸੀਜਨ ਲੈਣਗੇ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ, ਸਾਰੇ ਹੀ ਹਿੰਦੁਸਤਾਨ ਦੇ ਲੋਕ, ਸਾਰੇ ਵੱਖੋ ਵੱਖ ਪਾਰਟੀਆਂ ਦੇ, ਵੱਖੋ ਵੱਖ ਜਿਹੜੇ ਧਾਰਮਿਕ ਵਾਲੇ, ਜਿਹੜੇ ਵੱਖੋ ਵੱਖ ਲੋਕ ਜਿਹੜੇ ਮੋਦੀ ਸਾਹਿਬ ਨੂੰ ਬਾਰ-ਬਾਰ ਅਪੀਲ ਕਰ ਰਹੇ ਆ, ਮੋਦੀ ਸਾਹਿਬ, ਇਹ ਸੋਚਣ ਦਾ ਵਕਤ ਨਹੀਂ ਆ, ਇਹ ਅਟੈਕ ਕਰਨ ਦਾ ਵਕਤ ਆ। ਇਹਨਾਂ ਨੂੰ ਜਿੰਨੀ ਵਾਰੀ ਤੁਸੀਂ ਸੋਚ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਨਹੀਂ ਸਮਝੇ। ਅੱਜ ਤੁਸੀਂ ਇਹਨਾਂ ਦੇ ਸਾਰੇ ਹਿੰਦੁਸਤਾਨ ਨੂੰ ਅੱਜ ਦੱਸ ਦਿਓ ਵੀ ਵਾਕਈ ਮੋਦੀ ਸਾਹਿਬ ਨੇ ਕਿਹਾ ਸੀ 56 ਇੰਚ ਕਾ ਸੀਨਾ ਹੈ, 56 ਸੀਨਾ ਜਿਹੜਾ ਇਹਨਾਂ ਦੇ ਅੰਦਰ ਜਾ ਕੇ ਇਹਨਾਂ ਨੂੰ ਸਬਕ ਦੇ ਕੇ ਆਓ ਤੇ ਤੁਹਾਡਾ ਸਾਰਾ ਹਿੰਦੁਸਤਾਨ ਦਾ ਬੱਚਾ ਬੱਚਾ ਤੁਹਾਨੂੰ ਅੱਜ ਰਹਿੰਦੀ ਦੁਨੀਆ ਤੱਕ ਯਾਦ ਰੱਖੇਗਾ ਵੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਇੱਟ ਦਾ ਜਵਾਬ ਪੱਥਰ ਦਿੱਤਾ। ਧੰਨਵਾਦ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਮੁਲਾਜ਼ਮਾਂ ਵੱਲੋਂ ਵੀ, ਜਿਹੜੀ ਪਹਿਲਗਾਮ 'ਚ ਹੋਈ ਘਟਨਾ ਬਾਰੇ ਕੀ ਕਹਿਣਾ?
ਜਿਸ ਤਰ੍ਹਾਂ ਸਾਰੇ ਦੇਸ਼ ਵਾਸੀਆਂ ਨੂੰ ਪਤਾ ਕਿ ਪਿਛਲੇ ਕੁਝ ਕੁ ਦਿਨਾਂ 'ਚ ਪਹਿਲਗਾਮ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿੱਥੇ ਸਾਡੇ ਦੇਸ਼ ਦੇ ਨਿਹੱਥੇ ਨਾਗਰਿਕਾਂ ਉੱਤੇ ਜਿਹੜਾ ਉਗਰਵਾਦੀਆਂ ਵੱਲੋਂ ਜਿਹੜਾ ਹੈਗਾ ਉਹਨਾਂ ਦਾ ਕਤਲੇਆਮ ਕੀਤਾ ਗਿਆ। ਸੋ ਜਿਹੜਾ ਹੈਗਾ ਇਹ ਬਹੁਤ ਹੀ ਮਾੜੀ ਘਟਨਾ ਸੀ, ਬਹੁਤ ਸ਼ਰਮ ਵਾਲੀ ਗੱਲ ਸੀ। ਜਿਹੜੇ ਵੀ ਵਿਅਕਤੀ ਉਹਨਾਂ ਪਿੱਛੇ ਜਿਹੜੇ ਹੈਗੇ ਆ ਉਸ ਹਮਲੇ ਦੇ ਕਾਰਨ, ਉਹਦੇ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਹਾਨੁਭੂਤੀ ਰੱਖਣ ਲਈ ਇੱਕ ਜਿਹੜਾ ਹੈਗਾ ਰੋਸ ਰੈਲੀ ਕੱਢੀ ਹੈ। ਅੱਜ ਇਹਨਾਂ ਨੇ 2 ਮਿੰਟ ਦਾ ਮੌਨ ਵੀ ਰੱਖਿਆ ਹੈ ਤੇ ਇਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਸਰਕਾਰ ਜੋ ਵੀ ਇਸ ਹਮਲੇ ਦੇ ਪਿੱਛੇ ਜਿਹੜੇ ਜਿਹੜੇ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਸਾਡੇ ਨਗਰ ਨਿਗਮ ਦੇ ਮੁਲਾਜ਼ਮ, ਸਾਡੇ ਸਫਾਈ ਕਰਮਚਾਰੀ, ਸਾਡੇ ਸੀਵਰਮੈਨ ਜਿਹੜੇ 24 ਘੰਟੇ ਸ਼ਹਿਰ ਦੀ ਸਫਾਈ ਲਈ ਲੱਗੇ ਰਹਿੰਦੇ ਨੇ, ਛੁੱਟੀਆਂ ਵਾਲੇ ਦਿਨ ਵੀ ਲੱਗੇ ਰਹਿੰਦੇ ਨੇ, ਤਿਉਹਾਰਾਂ ਵਾਲੇ ਦਿਨ ਵੀ ਲੱਗੇ ਰਹਿੰਦੇ ਨੇ, ਤੇ ਜਿੱਥੇ ਜਿੱਥੇ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਹੈ, ਜਦੋਂ ਦੇਸ਼ ਨੂੰ ਕਿਸੇ ਚੀਜ਼ ਦੀ ਲੋੜ ਹੈ, ਤਾਂ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਆਪਣਾ ਜਿਹੜਾ ਹੈਗਾ, ਆਪਣੀ ਜਿਹੜੀ ਹੈਗੀ ਆ ਹਰ ਚੀਜ਼ ਵਾਰਨ ਲਈ ਤਿਆਰ ਨੇ। ਸੋ ਮੈਂ ਮਾਨਯੋਗ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੇ ਬਿਹਾਫ ਤੇ ਮੁਲਾਜ਼ਮ ਸਾਥੀਆਂ ਨੂੰ ਇਹ ਆਸ਼ਵਾਸਨ ਦੇਣਾ ਚਾਹੁੰਦਾ ਕਿ ਨਗਰ ਨਿਗਮ ਪ੍ਰਸ਼ਾਸਨ ਵੀ ਇਹਨਾਂ ਨਾਲ ਹੈ। ਇਹਨਾਂ ਦੀ ਜੋ ਵੀ ਡਿਮਾਂਡ ਨੇ, ਮੰਗਾਂ ਨੇ ਜਾਂ ਹੋਰ ਰੋਜ਼ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ, ਅਸੀਂ ਉਹਨਾਂ ਦਾ ਜਿਹੜਾ ਪਹਿਲ ਦੇ ਆਧਾਰ ਤੇ ਉਹਦਾ ਜਿਹੜਾ ਹੈਗਾ ਹੱਲ ਕਰਾਂਗੇ।